ਅੱਜ ਕਿਉਂ ਨਹੀਂ ਗਰੀਬ ਆਦਮੀ ਨੂੰ ਟਿਕਟ ਮਿਲੀ? ਅੱਜ ਕਿਉਂ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ, ਜਿਨ੍ਹਾਂ 21 ਲੋਕਾਂ ਨੇ ਟਿਕਟ ਅਪਲਾਈ ਕੀਤੀ ਹੈ, ਆਮ ਘਰਾਂ ਦੇ ਬੱਚਿਆਂ ਨੇ, ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ? ਅੱਜ ਟਿਕਟ ਕਿਹਨੂੰ ਮਿਲੀ ਹੈ? ਜਿਹੜਾ ਅਰਬਪਤੀ ਕਰੋੜਪਤੀ ਕੈਂਡੀਡੇਟ। ਇਹਨਾਂ ਨੇ ਕੰਮ ਨਹੀਂ ਕੀਤਾ ਤਾਂ ਹੀ ਸੁਸ਼ੀਲ ਰਿੰਕੂ ਔਰ ਸ਼ੀਤਲ ਨੂੰ ਇਹ ਫੈਸਲੇ ਲੈਣੇ ਪਏ ਆ।
ਕਾਂਗਰਸ ਪਾਰਟੀ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੈ, ਕਿਉਂਕਿ ਪਿਛਲੇ ਸਮੇਂ ਦੀ ਗੱਲ ਹੋਰ ਸੀ, ਹੈਵੀ ਵੇਟ ਕੈਂਡੀਡੇਟ ਸੀ ਤਾਂ ਉਹ ਇਲੈਕਸ਼ਨ ਦਾ ਸਿਨੈਰੀਓ ਅਲੱਗ ਸੀ। ਇਸ ਵਾਰ ਕਾਂਗਰਸ ਨੇ ਜਿਸ ਤਰੀਕੇ ਦੇ ਨਾਲ ਦੀਵਾ ਲੈ ਕੇ ਘਰ ਘਰ ਘੁੰਮ ਕੇ ਕੈਂਡੀਡੇਟ ਲੱਭਿਆ। ਦੇਖੋ, ਚੰਨੀ ਸਾਹਿਬ ਕਹਿ ਰਹੇ ਸੀ ਕਿ ਜਾਂ ਮੈਂ ਰਹਾਂਗਾ ਜਾਂ ਨਸ਼ਾ ਰਹੇਗਾ। ਹੁਣ ਦੇਖਦੇ ਹਾਂ ਕਿੰਨੀ ਦੇਰ ਤੱਕ ਉਹ।
ਬੀਜੇਪੀ ਤੋਂ ਉਮੀਦਵਾਰ ਸ਼ੀਤਲ ਅੰਗੂਰਾਲ ਨੇ ਆਪਣੇ ਨਾਮਜ਼ਦਗੀ ਪੇਪਰ ਕੀਤੇ ਦਾਖਲ। ਤੁਹਾਨੂੰ ਦੱਸਦੇ ਕਿ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਬੀਜੇਪੀ ਨੇ ਆਪਣਾ ਉਮੀਦਵਾਰ ਸ਼ੀਤਲ ਅੰਗੂਰਾਲ ਨੂੰ ਐਲਾਨਿਆ ਹੈ ਤੇ ਬਾਕੀ ਪਾਰਟੀ ਦੇ ਉਮੀਦਵਾਰਾਂ ਨੇ ਆਪਣੇ ਸਾਰੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਅੱਜ ਸ਼ੀਤਲ ਅੰਗੂਰਾਲ ਦੇ ਵੱਲੋਂ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸਦੇ ਕਿ ਇਸ ਤੋਂ ਪਹਿਲਾਂ ਸ਼ੀਤਲ ਅੰਗੂਰਾਲ ਨੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਸ਼ਹਿਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੱਢਿਆ ਤੇ ਉਸ ਤੋਂ ਬਾਅਦ ਨਾਮਜ਼ਦਗੀ ਪੇਪਰ ਦਾਖਲ ਕਰਨ ਦੇ ਲਈ ਉਹ ਡੀਸੀ ਦਫ਼ਤਰ ਪਹੁੰਚੇ ਨੇ, ਜਿੱਥੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ।
ਸਾਈਕਲ ਵੀ ਨਹੀਂ ਸੀ, ਕਿੱਦਾਂ 20 ਸਾਲਾਂ ਦੇ ਵਿੱਚ ਅੱਜ ਅਰਬਾਂ ਕਰੋੜਾਂ ਰੁਪਏ ਦੇ ਮਹਿਲ ਬਣ ਗਏ। ਅੱਜ ਕਿਉਂ ਨਹੀਂ ਗਰੀਬ ਆਦਮੀ ਨੂੰ ਟਿਕਟ ਮਿਲੀ? ਅੱਜ ਕਿਉਂ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ, ਜਿਨ੍ਹਾਂ 21 ਲੋਕਾਂ ਨੇ ਟਿਕਟ ਅਪਲਾਈ ਕੀਤੀ ਹੈ, ਆਮ ਘਰਾਂ ਦੇ ਬੱਚਿਆਂ ਨੇ, ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ? ਅੱਜ ਟਿਕਟ ਕਿਹਨੂੰ ਮਿਲੀ ਹੈ? ਜਿਹੜਾ ਅਰਬਪਤੀ ਕਰੋੜਪਤੀ ਕੈਂਡੀਡੇਟ। ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ, ਅਗਰ ਉਹਨਾਂ ਚੋਂ ਇੱਕ ਵਾਅਦਾ ਵੀ ਪੂਰਾ ਕੀਤਾ ਹੈ, ਅਗਰ ਮੇਰੀ ਕਿਸੇ ਮਾਂ ਨੂੰ ਪੈਸੇ ਮਿਲੇ ਆ, ਮੇਰੀ ਭੈਣ ਨੂੰ ਪੈਸੇ ਮਿਲੇ ਆ, ਤੇ ਜ਼ਰੂਰ ਵੋਟ ਆਮ ਆਦਮੀ ਨੂੰ ਦਈਓ। ਇਹਨਾਂ ਨੇ ਕੰਮ ਨਹੀਂ ਕੀਤਾ ਤਾਂ ਹੀ ਸੁਸ਼ੀਲ ਰਿੰਕੂ ਔਰ ਸ਼ੀਤਲ ਨੂੰ ਇਹ ਫੈਸਲੇ ਲੈਣੇ ਪਏ ਆ। ਇਹਦੇ ਲਈ ਸੰਘਰਸ਼ ਕਰਾਂਗੇ, ਸੱਚ ਔਰ ਝੂਠ ਦੀ ਜਿਹੜੀ ਲੜਾਈ ਹੈ ਹਰ ਘਰ ਤੱਕ ਪਹੁੰਚਾਵਾਂਗੇ ਕਿ ਜੋ ਧੋਖਾ ਅੱਜ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ, ਇੱਕ ਇੱਕ ਚੀਜ਼ ਦਾ ਜਿਹੜਾ ਡਾਟਾ ਲੋਕਾਂ ਤੱਕ ਲੈ ਕੇ ਜਾਵਾਂਗੇ।
ਮੈਦਾਨ 'ਚ ਉਤਾਰਿਆ, ਕਿੱਦਾਂ ਦੇਖਦੇ ਹੋ?
ਦੇਖੋ, ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੈ, ਕਿਉਂਕਿ ਪਿਛਲੇ ਸਮੇਂ ਦੀ ਗੱਲ ਹੋਰ ਸੀ, ਹੈਵੀ ਵੇਟ ਕੈਂਡੀਡੇਟ ਸੀ ਤਾਂ ਉਹ ਇਲੈਕਸ਼ਨ ਦਾ ਸਿਨੈਰੀਓ ਅਲੱਗ ਸੀ। ਇਸ ਵਾਰ ਕਾਂਗਰਸ ਨੇ ਜਿਸ ਤਰੀਕੇ ਦੇ ਨਾਲ ਦੀਵਾ ਲੈ ਕੇ ਘਰ ਘਰ ਘੁੰਮ ਕੇ ਕੈਂਡੀਡੇਟ ਲੱਭਿਆ, ਔਰ ਅੱਜ ਜਲੰਧਰ ਵੈਸਟ ਚੋਂ ਕੋਈ ਕੱਦਾਵਰ ਲੀਡਰ ਹੈ ਜਿਹੜਾ ਕਾਂਗਰਸ ਦੀ ਟਿਕਟ ਤੇ ਚੋਣ ਲੜਨ ਲਈ ਤਿਆਰ ਨਹੀਂ ਸੀ। ਸੋ ਸਾਡਾ ਕਾਂਗਰਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ। ਇਹ ਮੇਰਾ ਛੋਟਾ ਵੀਰ ਹੈ, ਅਸੀਂ ਦੋਨਾਂ ਨੇ ਰਿਜ਼ਾਈਨ ਕੀਤਾ ਹੈ। ਸਾਡਾ ਜਿਹੜਾ ਰਿਜ਼ਾਈਨ ਹੈ ਇਸ ਕਰਕੇ ਹੈ ਕਿ ਅਸੀਂ ਜਲੰਧਰ ਦੇ ਲੋਕਾਂ ਦੀ ਲੜਾਈ ਲੜਨਾ ਚਾਹੁੰਦੇ ਹਾਂ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ। ਇਹਦਾ ਹਜੇ 2.5 ਸਾਲ ਦਾ ਟੈਨਿਓਰ ਬਾਕੀ ਹੈ, ਇਹ ਹਜੇ ਸਰਕਾਰ ਇੰਜੋਏ ਕਰ ਸਕਦਾ ਸੀ। ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਦੇਤੀ ਸੀ, ਮੈਂ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਚਾਹੇ ਉਹ ਜਿੱਤ ਕੇ ਚਾਹੇ ਹਾਰ ਕੇ, 2.5 ਸਾਲ ਮੈਂ ਵੀ ਸਰਕਾਰ ਦੇ ਵਿੱਚ ਇੰਜੋਏ ਕਰ ਸਕਦਾ ਸੀ। ਪਰ ਮਹਿੰਦਰ ਭਗਤ ਜੀ ਇਸ ਗੱਲ ਦਾ ਜਵਾਬ ਦੇਣ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਕਿਉਂ ਛੱਡੀ ਹੈ?
ਕਿਉਂਕਿ ਤਿੰਨ ਵਾਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੰਤਰੀ ਰਹੇ ਆ, ਬੜੇ ਹਾਇਰ ਪੋਸਟਾਂ ਤੇ ਰਹੇ ਆ। ਕਿਸੇ ਤਰ੍ਹਾਂ ਦਾ ਕੋਈ ਕੰਮ ਜਲੰਧਰ ਦੇ ਲਈ, ਜਲੰਧਰ ਵੈਸਟ ਹਲਕੇ ਦੇ ਲਈ ਭਗਤ ਪਰਿਵਾਰ ਨਹੀਂ ਕਰ ਸਕਿਆ। ਔਰ ਜਦੋਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਫੈਸਲਾ ਲੈ ਲਿਆ ਕਿ ਇਸ ਵਾਰ ਟਿਕਟ ਹੈ ਜਿਹੜੀ ਇਹ ਭਗਤ ਪਰਿਵਾਰ ਤੋਂ ਬਾਹਰ ਕਿਸੇ ਹੋਰ ਨੂੰ ਦੇਣੀ ਹੈ, ਤਾਂ ਉਹਨੂੰ ਦੇਖਦੇ ਹੋਏ, ਆਪਣੇ ਪਰਿਵਾਰ ਨੂੰ ਦੇਖਦੇ ਹੋਏ, ਆਪਣੀ ਟਿਕਟ ਨੂੰ ਦੇਖਦੇ ਹੋਏ ਮਹਿੰਦਰ ਭਗਤ ਜੀ ਨੇ ਜਿਹੜੀ ਹੈ ਪਾਰਟੀ ਛੱਡੀ ਹੈ। ਅਸੀਂ ਜਿਹੜੀ ਪਾਰਟੀ ਛੱਡੀ ਹੈ, ਅਸੀਂ ਜਲੰਧਰ ਦੇ ਲੋਕਾਂ ਦੇ ਲਈ ਛੱਡੀ ਹੈ।